RubyDhalla ਕੈਨੇਡਾ ਦੀ LiberalParty ਦੇ ਅਗਲੇ ਮੁਖੀ ਦੀ ਰੇਸ ਦੇ ਵਿੱਚੋਂ ਬਾਹਰ ਹੋ ਗਈ ਹੈ। 10 ਨਿਯਮਾਂ ਦੀ ਉਲੰਘਣਾ ਦੀ ਵਜ੍ਹਾ ਕਰਕੇ ਰੇਸ ਦੇ ਵਿੱਚੋਂ ਬਾਹਰ ਹੋਈ RubyDhalla. ਪਾਰਟੀ ਦੇ ਕੌਮੀ ਡਾਇਰੈਕਟਰ ਆਜ਼ਮ ਇਸਮਾਇਲ ਨੇ ਇਹ ਐਲਾਨ ਕੀਤਾ ਹੈ। ਰੇਸ ਤੋਂ ਬਾਹਰ ਹੋਣ ਮਗਰੋਂ RubyDhalla ਨੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ, ਕਿਹਾ ਕਿ ਮੇਰੇ ਖਿਲਾਫ ਦੋਸ਼ ਜੋ ਲਗਾਏ ਗਏ ਨੇ ਉਹ ਬੇਬੁਨਿਆਦ ਨੇ। ਪਹਿਲਾਂ ਮੇਰੇ ਤੇ ਵਿਦੇਸ਼ੀ ਦਖਲਅੰਦਾਜ਼ੀ ਦਾ ਇਲਜ਼ਾਮ ਲਗਾਇਆ, RubyDhalla ਇਹ ਜ਼ਿਕਰ ਕਰ ਰਹੇ ਨੇ। ਫਿਰ ਦੂਜੇ ਦਿਨ ਕਿਹਾ ਕਿ ਚੋਣ ਪ੍ਰਚਾਰ ਦੀ ਉਲੰਘਣਾ ਕੀਤੀ ਹੈ। ਇਹ ਸਭ ਕੁਝ ਇਸ ਲਈ ਕੀਤਾ ਤਾਂ ਜੋ ਮੈਂ ਰੇਸ ਦੇ ਵਿੱਚੋਂ ਬਾਹਰ ਹੋ ਜਾਵਾਂ। ਮੈਂ ਜਿੱਤ ਵੱਲ ਅੱਗੇ ਵਧ ਰਹੀ ਸੀ ਅਤੇ ਉਮੀਦਵਾਰ ਦੇ ਲਈ ਖਤਰਾ ਸੀ। ਮੇਰੇ ਲਈ ਪਾਰਟੀ ਦਾ ਇਹ ਫੈਸਲਾ ਨਿਰਾਸ਼ ਕਰਨ ਵਾਲਾ ਹੈ। ਮੈਂ ਕੈਨੇਡਾ ਦੇ ਲਈ ਕੰਮ ਕਰਦੀ ਰਹਾਂਗੀ। RubyDhalla ਜੋ ਕਈ ਤਰ੍ਹਾਂ ਦੇ ਦਾਅਵੇ ਵਾਅਦੇ ਵੀ ਕਰਦੇ ਨਜ਼ਰ ਆਏ, ਹਾਲਾਂਕਿ ਫਿਲਹਾਲ ਪਾਰਟੀ ਦੀ ਸਿਆਸਤ ਦਾ ਹੀ ਸ਼ਿਕਾਰ ਹੋ ਗਏ ਨੇ।